ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਵਾਰੀ ਫੇਰ ਤੋਂ ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ। ਉਹ ਕ੍ਰਾਈਮ ਸਟੋਰੀ ਜੋ ਪੰਜਾਬ ਤੋਂ ਬਾਹਰ ਦੇ ਸਟੇਟਸ ਦੇ ਨਾਲ ਸੰਬੰਧ ਰੱਖਦੀ ਆ। ਅੱਜ ਦੀ ਸੱਚੀ ਘਟਨਾ ਜੁੜੀ ਆ ਜੀ ਬਿਹਾਰ ਸਟੇਟ ਦੇ ਨਾਲ ਤੇ ਇੱਥੇ ਦਾ ਇੱਕ ਜ਼ਿਲ੍ਹਾ ਸਮਸਤੀਪੁਰ, ਉੱਥੇ ਦਾ ਇੱਕ ਨਿੱਕਾ ਜਿਹਾ ਪਿੰਡ ਆ ਜਿੱਥੇ ਇਹ ਘਟਨਾ ਵਾਪਰੀ। ਛੱਬੀ ਜੁਲਾਈ ਦੋ ਹਜ਼ਾਰ ਪੱਚੀ ਦੀ ਗੱਲ ਆ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈ। ਸਵੇਰੇ ਲਗਭਗ ਛੇ ਕੁ ਵਜੇ ਸੀ, ਇੱਕ ਘਰ ਦੇ ਵਿੱਚੋਂ ਚੀਕ ਚਿਹਾੜੇ ਦੀ ਆਵਾਜ਼ ਆ ਰਹੀ ਹੈ। ਮਹਿਲਾ ਵਾ ਜਿਹੜੀ ਇੱਕ ਬਹੁਤ ਉੱਚੀ ਉੱਚੀ ਚੀਕ ਰਹੀ ਆ, ਰੋ ਰਹੀ ਆ। ਇਹ ਚੀਕ ਚਿਹਾੜਾ ਸੁਣ ਕੇ ਆਸ-ਪਾਸ ਦੇ ਲੋਕ, ਪਿੰਡ ਦੇ ਜਿਹੜੇ ਲੋਕ ਸੀ, ਉਸ ਘਰ ਦੇ ਬਾਹਰ ਜਮ੍ਹਾਂ ਹੁੰਦੇ ਨੇ ਤੇ ਜਦੋਂ ਉਹ ਜਾ ਕੇ ਦੇਖਦੇ ਨੇ ਅੰਦਰ ਇੱਕ ਸੋਨੂ ਕੁਮਾਰ ਝਾ ਨਾਮ ਦਾ ਬੰਦਾ, ਜਿਹਦੀ ਉੱਥੇ ਲਾਸ਼ ਪਈ ਸੀ, ਤੇ ਉਹਦੀ ਪਤਨੀ ਸਮੀਤਾ ਝਾ ਉਹਨੂੰ ਦੇਖ ਰਹੀ ਸੀ, ਰੋ ਰਹੀ ਸੀ ਉੱਚੀ ਉੱਚੀ। ਉੱਥੇ ਹੀ ਉਹਦਾ ਜਿਹੜਾ ਛੋਟਾ ਬੇਟਾ ਚਾਰ ਸਾਲ ਦਾ, ਉਹ ਵੀ ਆ ਜਾਂਦਾ ਚੀਕ ਚਿਹਾੜਾ ਸੁਣ ਕੇ, ਤੇ ਜਿਹੜਾ ਉਹਦਾ ਸਹੁਰਾ, ਉਹ ਵੀ ਉਹਦਾ ਚੀਕ ਚਿਹਾੜਾ ਸੁਣ ਕੇ ਉੱਥੇ ਪਹੁੰਚ ਜਾਂਦਾ ਵਾ। ਬਿਲਕੁਲ ਨਗਨ ਅਵਸਥਾ ਦੇ ਵਿੱਚ ਜਿਹੜੀ ਸੋਨੂ ਕੁਮਾਰ ਝਾ ਦੀ ਡੈੱਡ ਬਾਡੀ ਉੱਥੇ ਪਈ ਸੀ ਤੇ ਹੁਣ ਲੋਕ ਜਦੋਂ ਉਹਨਾਂ ਦੇ ਘਰ ਦਾਖਲ ਹੁੰਦੇ ਨੇ ਤਾਂ ਉਹ ਜਿਹੜੀ ਲੇਡੀ ਆ ਸਮੀਤਾ ਝਾ, ਉਹ ਬੇਹੋਸ਼ ਹੋ ਕੇ ਡਿੱਗ ਜਾਂਦੀ ਆ ਇੰਨੇ ਲੋਕਾਂ ਦਾ ਇਕੱਠ ਦੇਖ ਕੇ। ਫਿਰ ਉਹਨੂੰ ਥੋੜ੍ਹਾ ਜਿਹਾ ਲੋਕਾਂ ਦੇ ਵੱਲੋਂ ਸਪੋਰਟ ਕੀਤੀ ਜਾਂਦੀ ਆ, ਉਹਨੂੰ ਹੋਸ਼ ਦੇ ਵਿੱਚ ਲਿਆਇਆ ਜਾਂਦਾ ਵਾ ਤੇ ਉਹਨੂੰ ਪੁੱਛਿਆ ਜਾਂਦਾ ਕਿ ਆਖਿਰ ਹੋਇਆ ਕੀ ਆ, ਇਹ ਸਾਰਾ ਕੁਝ ਕਿਵੇਂ ਵਾਪਰਿਆ। ਪਰ ਉਹ ਕੋਈ ਵੀ ਜਵਾਬ ਨਹੀਂ ਦਿੰਦੀ ਤੇ ਜਿਹੜੇ ਉੱਥੇ ਲੋਕ ਇਕੱਠੇ ਹੋਏ ਸੀ ਉਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਪੁਲਿਸ ਨੂੰ ਫੋਨ ਕਰ ਦਿੰਦਾ। ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਮੌਕੇ ਤੇ ਆ ਕੇ ਜਦੋਂ ਇਹ ਸਾਰਾ ਜਾਇਜ਼ਾ ਲੈਂਦੀ ਆ ਤਾਂ ਦੇਖਦੀ ਆ ਜਿਹੜਾ ਬੰਦਾ ਉੱਥੇ ਪਿਆ ਵਾ ਨਗਨ ਅਵਸਥਾ ਦੇ ਵਿੱਚ, ਤਾਂ ਉਹਦੀ ਮੌਤ ਬੜੇ ਭਿਆਨਕ ਤਰੀਕੇ ਦੇ ਨਾਲ ਹੋਈ ਸੀ। ਪੂਰੀ ਛਾਣਬੀਣ ਕਰਦੀ ਆ ਤੇ ਪਹਿਲਾ ਸਵਾਲ ਮਹਿਲਾ ਸਮੀਤਾ ਝਾ ਨੂੰ ਕੀਤਾ ਜਾਂਦਾ ਵਾ ਕਿ ਇਹ ਸਾਰਾ ਕੁਝ ਕਿਵੇਂ ਵਾਪਰਿਆ। ਸਮੀਤਾ ਝਾ ਕਹਿੰਦੀ ਆ ਕਿ ਮੈਨੂੰ ਕੁਝ ਨਹੀਂ ਪਤਾ, ਰਾਤ ਨੂੰ ਚੰਗੇ ਭਲੇ ਇਹ ਸੁੱਤੇ ਸੀ, ਪਰ ਸਵੇਰੇ ਜਦੋਂ ਮੈਂ ਮੇਰੀ ਅੱਖ ਖੁੱਲੀ ਆ ਛੇ ਵਜੇ, ਜਦੋਂ ਮੈਂ ਚੀਕ ਚਿਹਾੜਾ ਪਾਇਆ ਤਾਂ ਇਹਨਾਂ ਦੇ ਹੱਥ ਦੇ ਵਿੱਚ ਇੱਦਾਂ ਇੱਕ ਤਾਰ ਪਈ ਸੀ ਤੇ ਨਗਨ ਅਵਸਥਾ ਦੇ ਵਿੱਚ ਪਏ ਸੀ। ਮੈਨੂੰ ਕੁਝ ਨਹੀਂ ਪਤਾ ਕਿ ਇਹ ਸਾਰਾ ਕੁਝ ਹੋਇਆ ਕਿਵੇਂ। ਪੁਲਿਸ ਬੜੀ ਹੈਰਾਨ ਸੀ ਕਿ ਇੱਕ ਬੰਦਾ ਇੱਕ ਆ ਤਾਰ ਜ਼ਿਆਦਾ ਮੋਟੀ ਨਹੀਂ ਆ ਵੀ ਉਹਦੇ ਨਾਲ ਜਿੱਦਾਂ ਹੱਥ ਤੇ ਉਹ ਟੱਚ ਹੋਈ ਵੀ ਉਹਦੇ ਨਾਲ ਮਰ ਕਿਵੇਂ ਗਿਆ। ਪੁਲਿਸ ਲਈ ਇੱਕ ਇਹ ਚੈਲੰਜ ਸੀ, ਸਵਾਲ ਸੀਗਾ। ਹੁਣ ਪੁਲਿਸ ਜਿਹੜੀ ਆ ਉਹ ਆਪਣੇ ਤਰੀਕੇ ਦੇ ਨਾਲ ਜਾਂਚ ਕਰਦੀ ਆ ਤਾਂ ਉਹ ਜਦੋਂ ਬਾਡੀ ਨੂੰ ਦੇਖਦੀ ਆ, ਪੋਸਟਮਾਰਟਮ ਤੇ ਲਿਜਾਣ ਤੋਂ ਪਹਿਲਾਂ ਹੀ ਬਾਡੀ ਨੂੰ ਦੇਖਦੀ ਆ ਕਿ ਉਸ ਬਾਡੀ ਦੇ ਮੱਥੇ ਤੇ ਵੀ ਇੱਕ ਸੱਟ ਦਾ ਨਿਸ਼ਾਨ ਸੀ, ਜਦੋਂ ਬੈੱਡ ਚੈੱਕ ਕੀਤਾ ਜਾਂਦਾ ਉੱਥੇ ਖੂਨ ਦਾ ਨਿਸ਼ਾਨ ਸੀ, ਕੰਧ ਸੀ ਜਿਹੜੀ ਉੱਥੇ ਖੂਨ ਦਾ ਨਿਸ਼ਾਨ ਸੀ, ਤੇ ਜਿਹੜੀ ਬਾਡੀ ਦੀ ਪਿੱਠ ਆ ਉੱਥੇ ਵੀ ਇਦਾਂ ਲੱਗਦਾ ਸੀ ਕਿਸੇ ਦੇ ਕਿਸੇ ਨੇ ਡੰਡੇ ਉਹਦੇ ਮਾਰੇ ਨੇ ਬਹੁਤ ਜ਼ੋਰ ਦੀ, ਇੱਕ ਵਾਰ ਨਹੀਂ ਕਈ ਵਾਰ ਡੰਡੇ ਜਿਹੜੇ ਉਹ ਮਾਰੇ ਗਏ ਨੇ।
ਇਹ ਸਾਰਾ ਕੁਝ ਨਜ਼ਰ ਆ ਰਿਹਾ ਸੀ, ਉਹਦੇ ਸਹੁਰੇ ਨੂੰ ਵੀ ਨਜ਼ਰ ਆ ਰਿਹਾ ਸੀ ਸਮੀਤਾ ਝਾ ਦੇ, ਤੇ ਜਿਹੜਾ ਛੋਟਾ ਬੱਚਾ ਉਹਨੂੰ ਵੀ ਇੱਥੋਂ ਤੱਕ ਨਜ਼ਰ ਆ ਰਿਹਾ ਸੀ ਕਿ ਉਹਦੇ ਪਿਓ ਦੇ ਸੱਟਾਂ ਵੀ ਲੱਗੀਆਂ ਹੋਈਆਂ, ਇਕੱਲਾ ਕਰੰਟ ਨਹੀਂ ਲੱਗਿਆ ਹੋਇਆ। ਤੇ ਜਿੰਨੇ ਵੀ ਲੋਕ ਉੱਥੇ ਖੜ੍ਹੇ ਸੀ ਸਾਰਿਆਂ ਨੂੰ ਇਹ ਭਲੀ ਭਾਂਤ ਦਿਖਦਾ ਵਾ ਕਿ ਉਹਨੂੰ ਜਿਹੜਾ ਨੁਕਸਾਨ ਪਹਿਲਾਂ ਇੱਦਾਂ ਪਹੁੰਚਾਇਆ ਗਿਆ ਵਾ, ਸਿਵਾਏ ਇੱਕ ਸਮੀਤਾ ਝਾ ਦੇ ਹੋਰ ਕਿਸੇ ਨੂੰ ਇਹ ਚੀਜ਼ਾਂ ਨਜ਼ਰ ਨਹੀਂ ਆਈਆਂ। ਸਿੱਧਾ ਸ਼ੱਕ ਸਮੀਤਾ ਝਾ ਦੇ ਉੱਤੇ ਜਾਂਦਾ। ਉਹਨੂੰ ਜਦੋਂ ਪੁੱਛ ਪੜਤਾਲ ਚੱਲ ਰਹੀ ਸੀ ਤਾਂ ਉਹਦੇ ਬਿਆਨ ਵੀ ਵੱਖੋ ਵੱਖਰੇ ਸੀ, ਘਬਰਾਈ ਵੀ ਹੋਈ ਸੀ ਤੇ ਪੁਲਿਸ ਨੂੰ ਇਹ ਸਮਝ ਆ ਗਈ ਸੀ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਇਹਦੀ ਆਪਣੀ ਘਰਵਾਲੀ ਸਮੀਤਾ ਝਾ ਦਾ ਹੱਥ ਹੈ। ਬਾਡੀ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਵਾ ਤੇ ਉਸ ਤੋਂ ਬਾਅਦ ਸਮੀਤਾ ਝਾ ਨੂੰ ਪੁਲਿਸ ਫਿਰ ਆਪਣੇ ਢੰਗ ਨਾਲ ਪੁੱਛਦੀ ਆ ਵੀ ਸੱਚ ਕੀ ਆ ਦੱਸ ਦੇ। ਤੇ ਚੌਵੀ ਘੰਟੇ ਵੀ ਨਹੀਂ ਲੱਗਦੇ, ਚੌਵੀ ਘੰਟੇ ਛੱਡੋ, ਮੇਰਾ ਖਿਆਲ ਆ ਦੋ ਤਿੰਨ ਘੰਟੇ ਵੀ ਨਹੀਂ ਲੱਗਦੇ ਕਿ ਸਮੀਤਾ ਝਾ ਹੱਥ ਖੜ੍ਹੇ ਕਰ ਦਿੰਦੀ ਆ, ਸਾਰਾ ਕੁਝ ਸਵੀਕਾਰ ਕਰ ਲੈਂਦੀ ਆ ਕਿ ਇਹ ਕਿਵੇਂ ਹੋਇਆ ਤੇ ਕਹਾਣੀ ਪੂਰੀ ਦੱਸਦੀ ਆ। ਉਹ ਕਹਿੰਦੀ ਆ ਕਿ ਜਦੋਂ ਮੇਰਾ ਵਿਆਹ ਹੋਇਆ ਸੀ, ਵਿਆਹ ਹੋਏ ਨੂੰ ਅੱਠ ਨੌ ਸਾਲ ਹੋ ਚੁੱਕੇ ਨੇ, ਤੇ ਪਹਿਲਾਂ ਪਹਿਲਾਂ ਡੇਢ ਸਾਲ ਜਿਹੜਾ ਸੀ ਵਿਆਹ ਦਾ ਬਹੁਤ ਚੰਗਾ ਗੁਜ਼ਰਿਆ ਵੀ ਇਹਨੇ ਮੇਰੀ ਬਹੁਤ ਕੇਅਰ ਕੀਤੀ, ਬੜਾ ਪਿਆਰ ਕੀਤਾ। ਡੇਢ ਸਾਲ ਬਾਅਦ ਪਤਾ ਨਹੀਂ ਇਹਨੂੰ ਸੋਨੂ ਕੁਮਾਰ ਝਾ ਨੂੰ ਕੀ ਹੋਇਆ ਕਿ ਇਹਨੂੰ ਸ਼ਰਾਬ ਦੀ ਲਤ ਲੱਗ ਜਾਂਦੀ ਆ, ਬਹੁਤ ਜ਼ਿਆਦਾ ਸ਼ਰਾਬ ਇਹ ਪੀਣ ਲੱਗ ਜਾਂਦਾ, ਬਿਨ ਨਾਗਾ ਰੋਜ਼ ਡੇਲੀ ਸ਼ਰਾਬ ਪੀਂਦਾ ਸੀ ਤੇ ਆ ਕੇ ਮੇਰੇ ਨਾਲ ਕੁੱਟਮਾਰ ਕਰਦਾ ਸੀ, ਮੇਰੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਂਦਾ ਸੀ ਤੇ ਹਰ ਤਰ੍ਹਾਂ ਦਾ ਤਸ਼ੱਦਦ ਮੇਰੇ ਉੱਤੇ ਇਹ ਕਰਦਾ ਸੀ। ਮੈਂ ਇਹ ਤੋਂ ਤੰਗ ਆ ਗਈ ਸੀ ਇਹਦੇ ਤਸ਼ੱਦਦ ਤੋਂ ਤੇ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਸਾਰਾ ਕੁਝ ਠੀਕ ਹੋ ਜੇ, ਪਰ ਕੁਝ ਵੀ ਨਹੀਂ ਠੀਕ ਹੋਇਆ। ਇਹਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ, ਮੈਨੂੰ ਬਹੁਤ ਹਰਾਸ ਕੀਤਾ। ਇਹਦੇ ਦੌਰਾਨ ਚਲੋ ਇਹਨਾਂ ਦੇ ਘਰੇ ਬੇਟੀ ਤੇ ਇੱਕ ਬੇਟਾ ਜਨਮ ਲੈ ਲੈਂਦੇ ਨੇ, ਤਾਂ ਉਦੋਂ ਇਹ ਕਹਿੰਦੀ ਆ ਸਮੀਤਾ ਕਿ ਮੈਨੂੰ ਉਦੋਂ ਲੱਗਿਆ ਸੀ ਕਿ ਬੱਚੇ ਹੋ ਗਏ, ਸ਼ਾਇਦ ਹੁਣ ਸਾਰਾ ਕੁਝ ਠੀਕ ਹੋ ਜਾਊਗਾ, ਪਰ ਬੱਚੇ ਹੋਣ ਤੋਂ ਬਾਅਦ ਵੀ ਕੁਝ ਵੀ ਠੀਕ ਨਹੀਂ ਹੁੰਦਾ ਤੇ ਉਹਦੇ ਉਹਦਾ ਉਹੀ ਰਵੱਈਆ ਸੀ। ਉਹ ਰੋਜ਼ ਮੇਰੇ ਨਾਲ ਆ ਕੇ ਮਾਰਦਾ ਕੁੱਟਦਾ ਸੀ, ਕੋਈ ਨਾ ਕੋਈ ਬਹਾਨਾ ਲੱਭਦਾ ਸੀ ਮੈਨੂੰ ਮਾਰਨ ਕੁੱਟਣ ਦਾ, ਬਿਨਾਂ ਕਿਸੇ ਕਾਰਨ ਤੋਂ ਉਹ ਉਹਦੇ ਉੱਤੇ ਹੱਥ ਚੁੱਕਦਾ ਸੀ। ਪਹਿਲਾਂ ਉਹ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਜਿਹੜੇ ਪੈਸੇ ਉਹ ਕਮਾਉਂਦਾ ਸੀ ਮਾੜੇ ਮੋਟੇ ਉਹ ਸ਼ਰਾਬ 'ਤੇ ਉਜਾੜ ਦਿੰਦਾ ਸੀ। ਫਿਰ ਉਹ ਈ ਰਿਕਸ਼ਾ ਚਲਾਉਣ ਲੱਗ ਗਿਆ ਤੇ ਜਦੋਂ ਮਾੜੇ ਮੋਟੇ ਪੈਸੇ ਬਣਨ ਵੀ ਲੱਗ ਗਏ ਤਾਂ ਫਿਰ ਵੀ ਉਹਦੀ ਅੱਧੀ ਕਮਾਈ ਸ਼ਰਾਬ 'ਤੇ ਜਾਂਦੀ ਸੀ ਤੇ ਬਾਕੀ ਆਪਣੇ ਬੱਚਿਆਂ ਦੇ ਲਈ ਇਹ ਪੂਰਾ ਸਿੰਸੀਅਰ ਸੀ। ਉਹਨਾਂ ਨੂੰ ਇਹ ਚੰਗਾ ਪੜ੍ਹਾਉਣਾ ਲਿਖਾਉਣਾ ਚਾਹੁੰਦਾ ਸੀਗਾ, ਉਹਨਾਂ ਨਾਲ ਪਿਆਰ ਵੀ ਕਰਦਾ ਸੀ, ਪਰ ਇੱਕ ਆਪਣੀ ਪਤਨੀ ਦੇ ਨਾਲ ਇਹੋ ਜਿਹਾ ਰਵੱਈਆ ਕਰਦਾ ਸੀ। ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਇਹ ਇੰਨਾ ਚਿੰਤਤ ਸੀ ਕਿ ਇਹਨੇ ਆਪਣੇ ਘਰੇ ਇੱਕ ਸਪੈਸ਼ਲ ਟਿਊਸ਼ਨ ਟੀਚਰ ਉਹਨਾਂ ਦੇ ਲਈ ਰਖਾਇਆ ਸੀਗਾ। ਜਦੋਂ ਪਤਨੀ ਦੇ ਨਾਲ ਇਹਦੇ ਸਬੰਧ ਨਹੀਂ ਠੀਕ ਹੁੰਦੇ ਤਾਂ ਸਮੀਤਾ ਪਰੇਸ਼ਾਨ ਹੋ ਕੇ ਪੇਕੇ ਚਲੀ ਜਾਂਦੀ ਆ, ਆਪਣੇ ਦੋਨੋਂ ਬੱਚਿਆਂ ਨੂੰ ਵੀ ਉੱਥੇ ਲੈ ਜਾਂਦੀ ਆ।
ਕੁਝ ਦਿਨ ਉੱਥੇ ਰਹਿਣ ਤੋਂ ਬਾਅਦ ਹੁਣ ਕੁੜੀ ਵਾਲੇ ਜਿਹੜੇ ਕਿੰਨੀ ਕੁ ਦੇਰ ਕੁੜੀ ਨੂੰ ਆਪਣੇ ਘਰ ਬਿਠਾ ਕੇ ਰੱਖਣਗੇ, ਉਹ ਵੀ ਜਿੱਥੇ ਦੋ ਬੱਚੇ ਹੋਣ, ਤਾਂ ਉਹ ਵੀ ਪੰਚਾਇਤ ਇਕੱਠੀ ਕਰਦੇ ਨੇ। ਇਹਨਾਂ ਦੇ ਪਿੰਡ ਦੀ ਪੰਚਾਇਤ ਬੈਠਦੀ ਆ, ਸੋਨੂ ਕੁਮਾਰ ਝਾ ਦੇ ਤੇ ਸਮੀਤਾ ਦੇ ਪਿੰਡ ਦੀ ਪੰਚਾਇਤ ਬੈਠਦੀ ਆ। ਉੱਥੇ ਸਾਰਾ ਕਸੂਰ ਜਿਹੜਾ ਸੋਨੂ ਕੁਮਾਰ ਝਾ ਦਾ ਕੱਢਿਆ ਜਾਂਦਾ ਵਾ। ਉਹਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਆ ਕਿ ਜੇ ਤੂੰ ਕੁੜੀ ਤੇ ਹੱਥ ਵੀ ਚੁੱਕਿਆ ਤਾਂ ਫਿਰ ਤੇਰੇ ਉੱਤੇ ਕਾਰਵਾਈ ਕਰਾਂਗੇ, ਵੀ ਹੁਣ ਇਹ ਤੇਰੇ ਨਾਲ ਰਹੂਗੀ, ਤੇਰੇ ਨਾਲ ਜਾ ਕੇ ਇਹ ਤੇਰੇ ਘਰ 'ਚ ਰਹੂਗੀ, ਘਰ ਵਸਾਊਗੀ ਤੇਰਾ, ਪਰ ਤੂੰ ਇਹਦੇ ਤੇ ਕੋਈ ਵੀ ਤਸ਼ੱਦਦ ਨਹੀਂ ਕਰੇਗਾ ਤੇ ਤੂੰ ਸ਼ਰਾਬ ਉੱਤੇ ਵੀ ਕੰਟਰੋਲ ਕਰੇਗਾ। ਤੇ ਇਦਾਂ ਸਮਝਾ ਬੁਝਾ ਕੇ ਉਹਨੂੰ ਤੋਰ ਦਿੱਤਾ ਜਾਂਦਾ। ਸਮੀਤਾ ਫਿਰ ਆਪਣੇ ਬੱਚਿਆਂ ਨੂੰ ਲੈ ਕੇ ਸੋਨੂ ਕੁਮਾਰ ਝਾ ਦੇ ਕੋਲ ਰਹਿਣ ਆ ਜਾਂਦੀ ਆ ਜੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ। ਪਰ ਕੁਝ ਦਿਨ ਠੀਕ ਰਹਿੰਦਾ, ਕੁਝ ਦਿਨਾਂ ਬਾਅਦ ਸੋਨੂ ਕੁਮਾਰ ਝਾ ਦਾ ਫੇਰ ਉਹੀ ਬਿਹੇਵੀਅਰ ਸੀ, ਫੇਰ ਉਹਦੀਆਂ ਉਹੀ ਹਰਕਤਾਂ ਸੀ ਕਿ ਰੋਜ਼ ਦਾਰੂ ਪੀਣ ਲੱਗ ਗਿਆ, ਰੋਜ਼ ਦਾਰੂ ਪੀ ਕੇ ਆਉਂਦਾ ਸੀ, ਇਹਨੂੰ ਬਿਨਾਂ ਗੱਲ ਤੋਂ ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ, ਇਹ 'ਤੇ ਤਸ਼ੱਦਦ ਕਰਦਾ ਸੀ, ਮਾਰਦਾ ਕੁੱਟਦਾ ਸੀ। ਤੇ ਹੁਣ ਕਈ ਵਾਰੀ ਉਹ ਦਿਨੇ ਵੀ ਸ਼ਰਾਬ ਪੀ ਕੇ ਆ ਜਾਂਦਾ ਸੀ ਤੇ ਇੱਕ ਵਾਰ ਦਿਨੇ ਸ਼ਰਾਬ ਪੀ ਕੇ ਆਇਆ ਤੇ ਇਹ ਆਉਂਦਾ ਹੀ ਆਪਣੀ ਘਰਵਾਲੀ ਨਾਲ ਜਦੋਂ ਲੜਨ ਲੱਗ ਗਿਆ, ਇੱਕ ਟਿਊਸ਼ਨ ਟੀਚਰ ਜਿਹੜਾ ਜਿਹਦਾ ਨਾਮ ਸੀ ਜੀ ਓਮ ਪ੍ਰਕਾਸ਼ ਝਾ, ਉਹਦੀ ਨਿਗਾਹ ਇਹ 'ਤੇ ਪੈ ਜਾਂਦੀ ਆ ਕਿ ਜਿਹੜਾ ਤਸ਼ੱਦਦ ਕਰਦਾ ਵਾ ਸੋਨੂ ਕੁਮਾਰ ਝਾ, ਉਹ ਦੇਖ ਲੈਂਦਾ ਵਾ ਤੇ ਉਹਦੀ ਕਈ ਕਈ ਵਾਰ ਗੈਰ ਹਾਜ਼ਰੀ ਦੇ ਵਿੱਚ ਸਮੀਤਾ ਦੇ ਨਾਲ ਉਹ ਹਮਦਰਦੀ ਪ੍ਰਗਟ ਕਰਦਾ ਵਾ। ਜਦੋਂ ਉਹ ਓਮ ਪ੍ਰਕਾਸ਼ ਹਮਦਰਦੀ ਜ਼ਾਹਰ ਕਰਦਾ ਸੀ ਤਾਂ ਸਮੀਤਾ ਨੂੰ ਬਹੁਤ ਚੰਗਾ ਲੱਗਦਾ ਸੀ। ਇੱਕ ਔਰਤ ਜਿਹਨੂੰ ਆਪਣੇ ਘਰ ਵਾਲੇ ਤੋਂ ਕਦੇ ਕੇਅਰ ਨਾ ਮਿਲੀ ਹੋਵੇ, ਕਦੇ ਉਹਨੇ ਉਹਨੂੰ ਪਿਆਰ ਨਾ ਕੀਤਾ ਹੋਵੇ, ਉਹ ਇਸ ਗੱਲ ਦੀ ਭੁੱਖੀ ਹੁੰਦੀ ਆ ਤੇ ਦੂਜੇ ਮਰਦ ਵੱਲ ਅਟਰੈਕਟ ਹੋ ਜਾਂਦੀ ਆ। ਸਮੀਤਾ ਦੇ ਨਾਲ ਵੀ ਇਹੀ ਹੋਇਆ, ਉਹ ਓਮ ਪ੍ਰਕਾਸ਼ ਵੱਲ ਅਟਰੈਕਟ ਹੋਈ ਤੇ ਹੁਣ ਜਿਹੜਾ ਓਮ ਪ੍ਰਕਾਸ਼ ਸੀ ਉਹਨੂੰ ਵੀ ਪਤਾ ਲੱਗ ਗਿਆ ਤੇ ਦੋਨਾਂ ਦਾ ਦੋਨਾਂ ਦੀ ਦੋਸਤੀ ਹੁੰਦੀ ਆ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਆ ਤੇ ਇਹ ਸਾਰੀਆਂ ਹੱਦਾਂ ਜਿਹੜੀਆਂ ਪਾਰ ਕਰ ਜਾਂਦੇ ਆ। ਸਮੀਤਾ ਇਹ ਭੁੱਲ ਜਾਂਦੀ ਆ ਕਿ ਜਿਹਦੇ ਨਾਲ ਉਹ ਇਹ ਸਾਰਾ ਕੁਝ ਕਰ ਰਹੀ ਆ ਉਹ ਉਹਦੇ ਬੱਚਿਆਂ ਦਾ ਟੀਚਰ ਆ। ਹੁਣ ਜਿਹੜੀ ਮੈਂ ਗੱਲ ਸ਼ੁਰੂ ਚ ਕੀਤੀ ਸੀ, ਛੱਬੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਛੇ ਮਹੀਨੇ ਪਿੱਛੇ ਚੱਲ ਜਾਓ, ਇਹ ਦੋਨੋਂ ਜਣੇ ਓਮ ਪ੍ਰਕਾਸ਼ ਤੇ ਸਮੀਤਾ ਆਪਣੇ ਕਮਰੇ ਦੇ ਵਿੱਚ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ, ਜਾਣੀ ਕਿ ਸਰੀਰਕ ਸਬੰਧ ਬਣਾ ਰਹੇ ਸੀ। ਤਾਂ ਇਹਨਾਂ ਦਾ ਜਿਹੜਾ ਚਾਰ ਸਾਲ ਦਾ ਬੇਟਾ ਵਾ ਉਹ ਇਹਨਾਂ ਨੂੰ ਦੇਖ ਲੈਂਦਾ ਵਾ ਇਸ ਹਾਲਤ ਦੇ ਵਿੱਚ। ਉਦੋਂ ਉਹ ਬੇਟਾ ਕੁਝ ਨਹੀਂ ਕਹਿੰਦਾ, ਪਰ ਬਾਅਦ ਦੇ ਵਿੱਚ ਆਪਣੇ ਪਿਓ ਸੋਨੂ ਕੁਮਾਰ ਝਾ ਨੂੰ ਸਾਰੀ ਸੱਚਾਈ ਦੱਸ ਦਿੰਦਾ ਵਾ। ਸੋਨੂ ਕੁਮਾਰ ਝਾ ਤਾਂ ਪਹਿਲਾਂ ਹੀ ਉਹ ਇੰਨਾ ਜ਼ਿਆਦਾ ਰੂਡ ਸੀਗਾ ਆਪਣੀ ਘਰਵਾਲੀ ਦੇ ਨਾਲ, ਤੇ ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਆ, ਪਹਿਲਾਂ ਤਾਂ ਉਹ ਬਹੁਤ ਜ਼ਿਆਦਾ ਸਦਮੇ 'ਚ ਸੀ ਕਿ ਸਾਰਾ ਕੁਝ ਕੀ ਹੋ ਗਿਆ। ਉਹਨੂੰ ਇੰਨਾ ਕੁ ਗੁੱਸਾ ਆ ਰਿਹਾ ਸੀ, ਸਮੀਤਾ ਦੇ ਉੱਤੇ ਆ ਰਿਹਾ ਸੀ ਸਾਰਾ ਗੁੱਸਾ, ਤੇ ਉੱਤੇ ਕੱਢਣਾ ਚਾਹੁੰਦਾ ਸੀ। ਇੱਦਾਂ ਇੱਦਾਂ ਗੁੱਸਾ ਸੀ ਉਸ ਦਿਨ ਉਹਦਾ ਕਿ ਇਹ ਜਾਨੋਂ ਮਾਰ ਦੂਗਾ ਉਹਨੂੰ।
ਨਾ ਤਾਂ ਉਹ ਪੰਚਾਇਤ 'ਚ ਗੱਲ ਲੈ ਕੇ ਜਾਂਦਾ, ਨਾ ਆਪਣੇ ਸਹੁਰੇ, ਆਪਣੇ ਮਤਲਬ ਫਾਦਰ ਸਮੀਤਾ ਦੇ ਸਹੁਰੇ ਤੱਕ ਗੱਲ ਲੈ ਕੇ ਜਾਂਦਾ, ਨਾ ਹੀ ਉਹ ਕਿਤੇ ਯਾਰ ਦੋਸਤ ਕੋਲ, ਕਿਸੇ ਪਰਿਵਾਰਕ ਹੋਰ ਰਿਸ਼ਤੇਦਾਰ ਕੋਲ, ਕਿਸੇ ਕੋਲ ਗੱਲ ਨਹੀਂ ਕਰਦਾ, ਕਿਉਂਕਿ ਉਹਨੂੰ ਇਹ ਡਰ ਸੀ ਕਿ ਜੇ ਮੈਂ ਇਹ ਗੱਲ ਕਿਤੇ ਕਰੂੰਗਾ ਤਾਂ ਮੇਰੀ ਆਪਣੀ ਹੀ ਬਦਨਾਮੀ ਹੋਊਗੀ। ਉਹ ਸਾਰੇ ਦਾ ਸਾਰਾ ਗੁੱਸਾ ਸਮੀਤਾ ਦੇ ਉੱਤੇ ਆ ਕੇ ਕੱਢਦਾ, ਉਹਨੂੰ ਬਹੁਤ ਜ਼ਿਆਦਾ ਮਾਰਦਾ ਕੁੱਟਦਾ ਵਾ। ਉਸ ਦਿਨ ਉਹ ਹੱਦ ਪਾਰ ਕਰ ਜਾਂਦਾ ਉਹਨੂੰ ਮਾਰਨ ਕੁੱਟਣ ਦੀ। ਫੇਰ ਜੀ ਸਮੀਤਾ ਜਿਹੜੀ ਉਹ ਮਾਫੀ ਮੰਗ ਲੈਂਦੀ ਆ ਤੇ ਸਾਰਾ ਕੁਝ ਨਾਰਮਲ ਕਰਨ ਦਾ ਉਹਨੂੰ ਦਿਲਾਸਾ ਦਿੰਦੀ ਆ ਕਿ ਮੈਂ ਅੱਜ ਤੋਂ ਬਾਅਦ ਇਹ ਸਾਰਾ ਕੁਝ ਨਹੀਂ ਕਰੂੰਗੀ, ਤੇ ਫੇਰ ਸਾਰਾ ਕੁਝ ਨਾਰਮਲ ਹੋ ਜਾਂਦਾ। ਪਰ ਹੁਣ ਜਿਹੜਾ ਸੋਨੂ ਕੁਮਾਰ ਝਾ ਸੀ ਉਹ ਅੰਦਰੋਂ ਇੱਕ ਤਰ੍ਹਾਂ ਟੁੱਟਿਆ ਹੋਇਆ ਸੀਗਾ। ਉਹ ਜ਼ਿਆਦਾ ਦੇਰ ਘਰ ਨਹੀਂ ਬਤੀਤ ਕਰਨਾ ਚਾਹੁੰਦਾ ਸੀ। ਸਵੇਰੇ ਹੁਣ ਉਹ ਜਲਦੀ ਨਿਕਲ ਜਾਂਦਾ ਸੀ ਤੇ ਰਾਤ ਨੂੰ ਉਹ ਲੇਟ ਘਰ ਆਉਂਦਾ ਸੀ। ਜਦੋਂ ਰਾਤ ਨੂੰ ਲੇਟ ਘਰ ਆਉਂਦਾ ਸੀ ਤਾਂ ਜਿਹੜੀ ਸਮੀਤਾ ਝਾ ਵਾ ਉਹ ਪਰੇਸ਼ਾਨ ਹੁੰਦੀ ਸੀ ਕਿ ਬੱਚਿਆਂ ਨੇ ਸੌਣਾ ਹੁੰਦਾ ਵਾ, ਵੀ ਤੁਸੀਂ ਬੈਲ ਨਾ ਮਾਰਿਆ ਕਰੋ, ਗੇਟ ਨਾ ਖੜਕਾਇਆ ਕਰੋ ਅੱਧੀ ਰਾਤ ਨੂੰ। ਹੁਣ ਉਹਦੇ ਘਰ ਦੇ ਦੋ ਗੇਟ ਸੀਗੇ, ਅੱਗੇ ਤੇ ਪਿੱਛੇ। ਤਾਂ ਉਹਨੂੰ ਕਹਿੰਦੀ ਆ ਪਿਛਲੇ ਗੇਟ ਦੀ ਚਾਬੀ ਤੁਸੀਂ ਵੀ ਰੱਖ ਲਓ, ਮੈਂ ਵੀ ਰੱਖ ਲੈਂਦੀ ਆ, ਵੀ ਤੁਸੀਂ ਚੁੱਪ ਕਰਕੇ ਜਿੰਨੇ ਵਜੇ ਵੀ ਆਉਣਾ ਹੁੰਦਾ ਆ ਜਾਇਆ ਕਰੋ, ਆਪਣਾ ਲੌਕ ਖੋਲ੍ਹਿਆ ਕਰੋ ਤੇ ਚੁੱਪ ਕਰਕੇ ਅੰਦਰ ਆ ਜਾਇਆ ਕਰੋ। ਐਦਾਂ ਕਾਫੀ ਦੇਰ ਚੱਲਦਾ ਤੇ ਹੁਣ ਉਹ ਦਿਨ ਆ ਗਿਆ ਜੀ ਛੱਬੀ ਜੁਲਾਈ ਦੋ ਹਜ਼ਾਰ ਪੱਚੀ ਦਾ, ਰਾਤ ਦੇ ਤਕਰੀਬਨ ਬਾਰਾਂ ਵਜੇ ਸੀ ਤੇ ਜਦੋਂ ਸੋਨੂ ਕੁਮਾਰ ਝਾ ਦਾਰੂ ਦੇ ਨਾਲ ਰੱਜਿਆ ਘਰ ਆਉਂਦਾ ਵਾ, ਪਿਛਲੇ ਗੇਟ ਤੋਂ ਆਉਣ ਦੀ ਕੋਸ਼ਿਸ਼ ਕਰਦਾ, ਕੁੰਡਾ ਖੋਲ੍ਹਦਾ ਤਾਂ ਅੰਦਰ ਆ ਕੇ ਜੋ ਦੇਖਦਾ ਵਾ ਉਹਨੂੰ ਉਹਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਸ ਦਿਨ ਉਹ ਟਿਊਸ਼ਨ ਟੀਚਰ ਓਮ ਪ੍ਰਕਾਸ਼ ਤੇ ਜਿਹੜੀ ਉਹਦੀ ਧਰਮ ਪਤਨੀ ਆ ਜੀ ਸਮੀਤਾ ਝਾ ਨੂੰ ਆਪਣੇ ਅੱਖੀਂ ਸਬੰਧ ਬਣਾਉਂਦੇ ਉਹ ਦੇਖ ਲੈਂਦਾ। ਸ਼ਰਾਬ ਦੇ ਨਸ਼ੇ ਦੇ ਵਿੱਚ ਕੋਈ ਵੀ ਉਹ ਫੈਸਲਾ ਸਹੀ ਨਹੀਂ ਕਰ ਪਾਉਂਦਾ, ਸਿੱਧਾ ਉਹਨਾਂ ਦੇ ਕੋਲ ਜਾਂਦਾ, ਉਹਨਾਂ ਨੂੰ ਗਾਲਾਂ ਕੱਢਦਾ, ਆਪਣੀ ਘਰਵਾਲੀ ਨੂੰ ਮਾਰਨ ਲੱਗ ਜਾਂਦਾ, ਉਹ ਓਮ ਪ੍ਰਕਾਸ਼ ਜਿਹੜਾ ਟਿਊਸ਼ਨ ਟੀਚਰ ਸੀ ਉਹਨੂੰ ਮਾਰਨ ਲੱਗ ਜਾਂਦਾ ਤੇ ਅੱਗੇ ਓਮ ਪ੍ਰਕਾਸ਼ ਜਿਹੜਾ ਟਿਊਸ਼ਨ ਟੀਚਰ ਆ ਉਹ ਗੁੱਸੇ ਦੇ ਵਿੱਚ ਆ ਜਾਂਦਾ ਤੇ ਇਹਨੂੰ ਬਹੁਤ ਜ਼ਿਆਦਾ ਕੁੱਟਦਾ ਵਾ। ਪਹਿਲਾਂ ਜਿਹੜੀ ਇੱਕ ਕੇਤਲੀ ਉੱਥੇ ਕਮਰੇ 'ਚ ਪਈ ਸੀ ਉਹਦੇ ਸਿਰ 'ਤੇ ਮਾਰਦਾ, ਜਿਹੜਾ ਉਹਦੇ ਮੱਥੇ 'ਤੇ ਨਿਸ਼ਾਨ ਪਿਆ ਸੀ। ਉਸ ਤੋਂ ਬਾਅਦ ਜੀ ਇੱਕ ਡੰਡਾ ਜਿਹੜਾ ਬੈੱਡ ਦੇ ਥੱਲੇ ਪਿਆ ਸੀ ਉਹ ਚੱਕ ਕੇ ਉਹਦੀ ਪਿੱਠ ਦੇ ਉੱਤੇ ਦਸ ਪੰਦਰਾਂ ਵਾਰ ਕਰਦਾ ਵਾ, ਉਹਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਉਹ ਕੁੱਟਦਾ ਵਾ। ਫਿਰ ਉਹਦੀ ਨਿਗਾਹ ਇੱਕ ਬਿਜਲੀ ਦੀ ਤਾਰ 'ਤੇ ਪੈਂਦੀ ਆ ਤੇ ਤਾਰ ਦੇ ਨਾਲ ਉਹਦਾ ਗਲਾ ਘੁੱਟ ਦਿੰਦਾ ਵਾ। ਗਲਾ ਘੁੱਟਣ ਤੋਂ ਬਾਅਦ ਵੀ ਉਹਨੂੰ ਜਦੋਂ ਤਸੱਲੀ ਨਹੀਂ ਹੁੰਦੀ ਕਿ ਇਹ ਮਰ ਗਿਆ ਜਾਂ ਜਿਉਂਦਾ ਵਾ, ਤਾਂ ਇੱਕ ਪਲੱਗ ਦੇ ਵਿੱਚ ਉਹੀ ਤਾਰ ਲਗਾ ਕੇ ਉਹਨੂੰ ਕਰੰਟ ਲਗਾਇਆ ਜਾਂਦਾ ਵਾ ਕਿ ਉਹ ਤੜਪਦਾ ਕਿ ਨਹੀਂ ਤੜਪਦਾ। ਤਾਂ ਉਹ ਕਰੰਟ ਲਾਉਣ ਤੋਂ ਬਾਅਦ ਇਹ ਤਸੱਲੀ ਹੋ ਜਾਂਦੀ ਆ, ਜਦੋਂ ਕੋਈ ਵੀ ਰਿਐਕਸ਼ਨ ਉਹ ਸੋਨੂ ਕੁਮਾਰ ਝਾ ਨਹੀਂ ਦਿੰਦਾ ਕਿ ਇਹ ਮਰ ਚੁੱਕਿਆ ਵਾ। ਇੰਨੀ ਦੇਖ ਲਓ ਬੇਸ਼ਰਮੀ ਦੀ ਹੱਦ ਦੋਨਾਂ ਨੇ ਪਾਰ ਕੀਤੀ ਕਿ ਉਹਦੀ ਲਾਸ਼ ਕਮਰੇ ਦੇ ਵਿੱਚ ਪਈ ਆ ਸੋਨੂ ਕੁਮਾਰ ਝਾ ਦੀ, ਉਸ ਤੋਂ ਬਾਅਦ ਵੀ ਦੋਨੋਂ ਇੱਕ ਵਾਰ ਸਰੀਰਕ ਸੰਬੰਧ ਬਣਾਉਂਦੇ ਨੇ।
ਉਸ ਤੋਂ ਬਾਅਦ ਜਿਹੜਾ ਉਹ ਟੀਚਰ ਆ ਓਮ ਪ੍ਰਕਾਸ਼ ਝਾ, ਉੱਥੋਂ ਚਲਿਆ ਜਾਂਦਾ ਵਾ ਤੇ ਸਵੇਰ ਦੇ ਛੇ ਵਜੇ ਆਹ ਡਰਾਮਾ ਜਿਹੜਾ ਖੇਡਦੀ ਆ ਸਮੀਤਾ ਝਾ, ਰੌਲਾ ਰੱਪਾ ਪਾਉਣ ਵਾਲਾ, ਉਹਨੂੰ ਪਤਾ ਸੀ ਕਿ ਮੌਤ ਕਿੱਦਾਂ ਹੋਈ ਆ, ਪਰ ਸਵੇਰੇ ਜਿਹੜਾ ਇੱਕ ਉਹਨੇ ਡਰਾਮਾ ਰਚਿਆ ਕਿ ਕਰੰਟ ਲੱਗਣ ਦੇ ਨਾਲ ਉਹਦੇ ਘਰ ਵਾਲੇ ਦੀ ਮੌਤ ਹੋ ਗਈ। ਇਹ ਸ਼ੋਅ ਕਰਨਾ ਉਹ ਚਾਹੁੰਦੀ ਸੀ, ਪਰ ਬਹੁਤ ਹੀ ਕੱਚੀ ਖਿਲਾੜੀ ਨਿਕਲੀ। ਦੋ ਤਿੰਨ ਘੰਟੇ ਦੇ ਵਿੱਚ ਹੀ ਸੱਚ ਆਪ ਹੀ ਸਾਰਾ ਕੁਝ ਦੱਸਤਾ ਉਹਨੇ। ਤੇ ਇੱਕ ਕਹਿ ਲਓ ਵੀ ਬਹੁਤ ਵੱਡਾ ਗੁਨਾਹ ਉਹਨਾਂ ਦੋਨਾਂ ਨੇ ਕੀਤਾ। ਇਸ ਤੋਂ ਬਾਅਦ ਜੀ ਪੁਲਿਸ ਨੇ ਸਮੀਤਾ ਝਾ ਨੂੰ ਤਾਂ ਅਰੈਸਟ ਕਰਨਾ ਹੀ ਸੀ, ਹਿਰਾਸਤ ਦੇ ਵਿੱਚ ਲੈਣਾ ਹੀ ਸੀਗਾ, ਤੇ ਕੁਝ ਘੰਟਿਆਂ ਦੇ ਵਿੱਚ ਹੀ ਓਮ ਪ੍ਰਕਾਸ਼ ਝਾ ਨੂੰ ਵੀ ਕਾਬੂ ਕਰ ਲਿਆ ਜਾਂਦਾ ਵਾ ਤੇ ਦੋਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਵਾ। ਤੇ ਪੂਰੀ ਇਹਨਾਂ ਦੀ ਜਿਹੜੀ ਸਹੁਰੇ ਦੇ ਵੱਲੋਂ ਇਹ ਦਾਇਰ ਕੀਤੀ ਗਈ ਸੀਗੀ, ਜਿਹੜੀ ਸ਼ਿਕਾਇਤ ਦਾਇਰ ਕੀਤੀ ਸੀ, ਉਹਦੇ 'ਚ ਇਹਨੇ ਬੇਨਤੀ ਕੀਤੀ ਸੀ ਕੋਰਟ 'ਚ ਜਾ ਕੇ ਵੀ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਨਾਂ ਨੂੰ ਦਿੱਤੀ ਜਾਵੇ। ਪਰ ਹਰ ਕਹਾਣੀ ਵਾਂਗੂ ਦੇਖੋ ਇੱਥੇ ਵੀ ਜੇ ਸਭ ਤੋਂ ਜ਼ਿਆਦਾ ਕਿਸੇ ਨੇ ਇਹ ਨਤੀਜਾ ਹੁਣ ਭੁਗਤਣਾ ਸੀ ਤਾਂ ਬੱਚਿਆਂ ਨੇ ਭੁਗਤਣਾ ਸੀ। ਸਭ ਤੋਂ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਬੱਚਿਆਂ ਦਾ ਹੋਣਾ ਸੀ। ਬਾਪ ਦਾ ਸਾਇਆ ਵੀ ਉਹਨਾਂ ਦੇ ਸਿਰ ਤੋਂ ਗਿਆ ਤੇ ਮਾਂ ਨੇ ਸਾਰੀ ਜ਼ਿੰਦਗੀ ਸ਼ਾਇਦ ਹੁਣ ਜੇਲ੍ਹ ਦੇ ਵਿੱਚ ਕੱਢਣੀ ਸੀ। ਸੋ ਫਿਰ ਇੱਕ ਸੁਨੇਹਾ ਇਹੀ ਕਿ ਜੋ ਮਰਜ਼ੀ ਘਰ ਦੇ ਹਾਲਾਤ ਹੋਣ, ਆਪਾਂ ਨੂੰ ਇਹ ਕਦਮ ਨਹੀਂ ਕਦੇ ਵੀ ਚੁੱਕਣਾ ਚਾਹੀਦਾ। ਇਹਦੇ ਜਿਹੜੇ ਅੱਗੇ ਨਤੀਜੇ ਤੁਹਾਡੇ ਸਾਹਮਣੇ ਨੇ, ਬਹੁਤ ਭਿਆਨਕ ਹੋ ਜਾਂਦੇ ਨੇ। ਆਪਾਂ ਅੰਨੇ ਹੋ ਜਾਂਦੇ ਆ, ਆਪਣੇ ਅੱਖਾਂ ਤੇ ਪਰਦਾ ਬੰਨਿਆ ਜਾਂਦਾ, ਸਹੀ ਗਲਤ ਦਾ ਫੈਸਲਾ ਆਪਾਂ ਲੈ ਨਹੀਂ ਪਾਉਂਦੇ। ਇਸ ਕਰਕੇ ਹੋਸ਼ ਤੋਂ ਕੰਮ ਲੈਣਾ ਬਹੁਤ ਜ਼ਰੂਰੀ ਆ। ਘਰ ਦੇ ਹਾਲਾਤਾਂ ਨੂੰ ਆਪਾਂ ਮੈਨੇਜ ਕਰਨਾ ਉਹ ਵੀ ਆਪਣੇ ਹੱਥ ਹੀ ਹੁੰਦਾ ਵਾ ਜੀ। ਬਹੁਤ ਬਹੁਤ ਧੰਨਵਾਦ।